ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਸਾਡੇ YouTube channel ਤੇ। ਉਮੀਦ ਕਰਦੇ ਹਾਂ ਤੁਸੀਂ ਸਾਰੇ ਜਣੇ ਠੀਕ ਠਾਕ ਹੋਵੋਗੇ। ਸ਼ੁਰੂਆਤ ਕਰਦੇ ਹਾਂ ਨਵੇਂ ਵਲੌਗ ਦੀ। ਤੇ ਅੱਜ ਤਰੀਕ ਹੈਗੀ ਆ ਜੀ ਇੱਕੀ, ਤੇ ਸਾਰਿਆਂ ਨੂੰ ਹੈਪੀ ਦੀਵਾਲੀ, ਤੇ ਸਾਰਿਆਂ ਲਈ ਰੱਬ ਨਾ ਖੁਸ਼ੀਆਂ ਭਰੇ ਦਿਨ ਲੈ ਕੇ ਆਵੇ ਇੱਦਾਂ ਦੇ। ਤੇ ਇਹ ਵਾਲੇ ਤਿਉਹਾਰਾਂ ਦਾ ਅੱਗੇ ਕਾਫੀ ਜ਼ਿਆਦਾ ਚਾਅ ਹੁੰਦਾ ਸੀ ਬਹੁਤ, ਮਤਲਬ ਵੀ ਦੀਵਾਲੀ ਆ, ਦੁਸਹਿਰਾ ਆ ਜਾਂ ਇੱਦਾਂ ਹੈ ਨਾ, ਬਹੁਤ ਆਪਾਂ ਕਹਿੰਦੇ ਹੁੰਦੇ ਸੀਗੇ। ਅਤੇ ਪਰ ਹੁਣ ਪਤਾ ਨਹੀਂ ਕਿੱਦਾਂ, ਕਿਉਂਕਿ ਹੁਣ ਕੋਈ ਮੌਤਾਂ ਹੋ ਜਾਂਦੀਆਂ, ਕੋਈ ਕੁਛ ਹੋ ਜਾਂਦਾ ਆ ਇੱਦਾਂ, ਕੋਈ ਘਰਾਂ 'ਚ ਬਿਮਾਰ ਹੋ ਜਾਂਦਾ, ਉਹਦੇ ਕਰਕੇ ਨਾ ਮਨ ਜੇ ਹੋਰ ਤਰ੍ਹਾਂ ਜੇ ਰਹਿੰਦੇ ਆ। ਅਤੇ ਬਾਕੀ ਚਲੋ ਬਈ ਜਿੱਦਾਂ ਦੇ ਵੀ ਹੈ ਨਾ ਦਿਨ ਆ, ਅਤੇ ਸਾਰਿਆਂ ਨੂੰ ਹੈਪੀ ਦੀਵਾਲੀ ਅਤੇ ਬਹੁਤ ਬਹੁਤ ਵਧਾਈਆਂ ਬੰਦੀ ਛੋੜ ਦਿਵਸ ਦੀਆਂ। ਅਤੇ ਬਾਕੀ ਆਪਣੇ ਸਾਰੇ ਕੰਮ ਨਿਬੇੜ ਲਏ ਸੀਗੇ ਮੈਂ, ਅਤੇ ਸਫਾਈ ਵਗੈਰਾ ਮੈਂ ਪੋਚੇ ਲਾ ਕੇ ਹਟੀ ਸੀਗੀ, ਪੋਚੇ ਲਾ ਲਏ। ਸਮਰ ਇੱਧਰ ਲੰਮਾ ਪਿਆ ਆ। ਅਤੇ ਹੁਣ ਮੈਂ ਨਾ ਇੱਧਰ ਚੁੱਲ੍ਹਿਆਂ ਦੇ ਉਹ ਸਾਰਾ ਕਰ ਲਿਆ ਸੀਗਾ, ਉਹਦੇ ਵਿੱਚ ਫਿਰ ਮੈਂ ਪਾਥੀਆਂ ਰੱਖਤੀਆਂ ਸੀ, ਕੜਾਹੀ ਇਹਦੇ ਵਿੱਚ ਸੀਗੀਆਂ, ਅਤੇ ਸਾਰਾ ਹੀ ਆਪਾਂ ਉੱਥੋਂ ਵੀ ਚੱਕ ਕੇ ਝਾੜੂ ਫੇਰ ਦਿੱਤਾ ਸੀ ਚੰਗੀ ਤਰ੍ਹਾਂ ਨਾਲ। ਅਤੇ ਹੁਣ ਮੈਂ ਚੁੱਲ੍ਹਿਆਂ ਨੂੰ ਲਾਉਣਾ ਆ, ਪੋਚਾ ਜਿਹਾ ਫੇਰਨਾ ਆ, ਅਤੇ ਇੱਧਰ ਜਿਹੜਾ ਪਿਆ ਆ ਇਹਨੂੰ ਵੀ ਆਪਾਂ ਹੈ ਨਾ ਫੇਰ ਲਵਾਂਗੇ, ਬਾਹਰ ਹੀ ਰੱਖ ਦੇਣਾ ਉੱਥੇ, ਹੁਣ ਕਿਹੜਾ ਮੀਂਹ ਪੈਂਦਾ ਆ, ਉੱਪਰੋਂ ਢੱਕ ਦੇਵਾਂਗੇ। ਅਤੇ ਇੱਧਰੋਂ ਵੀ ਸਾਰੀ ਸਫਾਈ ਜਿਹੜੀ ਉਹ ਕਰ ਦਿੱਤੀ ਆ, ਅਤੇ ਰਸੋਈ ਵੀ ਆਪਣੀ ਸਾਫ਼ ਸੀਗੀ, ਅਤੇ ਦੀਵੇ ਵੀ ਭੇਂ ਕੇ ਰੱਖੇ ਸੀਗੇ, ਅਤੇ ਹੁਣ ਕੱਢ ਕੇ ਰੱਖ ਦਿੱਤੇ ਮੈਂ। ਅਤੇ ਥੋੜ੍ਹਾ ਟਾਈਮ ਨਹੀਂ ਹੋਇਆ ਹਜੇ, ਆਦੇ ਗਿੱਲੇ ਹੀ ਆ, ਅਤੇ ਮੈਂ ਪਾਣੀ ਵਿੱਚੋਂ ਕੱਢ ਕੇ ਰੱਖ ਤੇ। ਪਰ ਦੀਵਿਆਂ ਦਾ ਸਾਈਜ਼ ਦੇਖੋ ਕਿੰਨਾ ਛੋਟੇ ਛੋਟੇ ਦੀਵੇ ਆ, ਬਹੁਤ ਛੋਟੇ ਦੀਵੇ ਉਹ ਲੈ ਕੇ ਆਏ। ਨਾਲੇ ਯਾਰ ਜਦੋਂ ਰੱਖਦੇ ਆ ਨਾ, ਜਿੱਦਾਂ ਟੁੱਟੇ ਨਹੀਂ ਹੁੰਦੇ, ਇੱਦਾਂ ਆਵਾਜ਼ ਆਉਂਦੀ ਆ। ਅਤੇ ਬਾਕੀ ਆਲੂ ਪਿਆਜ਼ ਮੈਂ ਲਿਆ ਸੀ, ਹੁਣ ਸਬਜ਼ੀ ਵਾਲਾ ਭਾਈ ਆਇਆ ਸੀਗਾ ਅਤੇ ਲੈ ਕੇ ਹਟੀ ਹਾਂ, ਥੋੜ੍ਹੇ ਜਿਹੇ ਤਾਂ ਪਏ ਸੀਗੇ, ਫਿਰ ਮੈਂ ਹੋਰ ਲੈ ਲਿਆ, ਕੱਲ੍ਹ ਨੂੰ ਵੀ ਨਹੀਂ ਭਾਈ ਨੇ ਆਉਣਾ। ਅਤੇ ਮਿਰਚਾਂ ਮੁਰਚਾਂ ਵੀ ਲੈਣੀਆਂ ਸੀਗੀਆਂ ਤਾਂ ਕਰਕੇ। ਅਤੇ ਕੱਪੜੇ ਵੀ ਧੋ ਕੇ ਸੁੱਕਣੇ ਪਾ ਤੇ ਸੀ। ਬਾਕੀ ਆਪਣੇ ਕੰਮ ਜਿਹੜੇ ਆ ਹੈ ਨਾ ਨਿਬੜ ਗਏ ਆ। ਅਤੇ ਹੁਣ ਮੈਂ ਇਹਨਾਂ ਨੂੰ ਨਾ ਲਾ ਕੇ ਮਿੱਟੀ ਚੁੱਲ੍ਹਿਆਂ ਨੂੰ, ਅਤੇ ਫਿਰ ਨਹਾਉਂਦੇ ਨਹਾਉਂਦੇ ਆ, ਫਿਰ ਤਿਆਰ ਹੁੰਦੇ ਆ। ਅਤੇ ਸਮਰ ਨੂੰ ਨੀਂਦ ਬਹੁਤ ਆਈ ਸੀਗੀ ਆ, ਦੇਖੋ ਆਪੇ ਹੀ ਸੌਂ ਗਿਆ ਵਿਚਾਰਾ। ਇਹਨੂੰ ਮੈਂ ਕਹੀ ਗਈ ਆ ਜਾ ਮੇਰੇ ਨਾਲ ਲੰਮਾ ਪੈ ਜਾ ਵੀ ਮੈਂ ਤੈਨੂੰ ਸਲਾ ਦੇਵਾਂ, ਤਾਂ ਪਰ ਮੰਨਿਆ ਨਹੀਂ। ਹੁਣ ਕਾਰਟੂਨ ਦੇਖਦਾ ਦੇਖਦਾ ਹੀ ਸੌਂ ਗਿਆ। ਹਾਂਜੀ, ਲਓ ਜੀ, ਪੋਚੇ ਆਪਾਂ ਫੇਰ ਦਿੱਤੇ ਆ ਚੁੱਲ੍ਹਿਆਂ ਨੂੰ, ਸਵਾਹ ਵੀ ਕੱਢ ਦਿੱਤੀ ਸੀਗੀ ਮੈਂ, ਤੇ ਆਹ ਵਾਲੇ ਨੂੰ ਵੀ।
ਮੈਂ ਵੀ ਪੋਚਾ ਫੇਰਦਾ ਵਾ, ਸੁੱਕੇ ਚੱਲੇ ਆ। ਤੇ ਬਾਕੀ ਮੈਂ ਹੁਣ ਧੋ ਕੇ ਆਈ ਸੀਗੀ ਬਾਥਰੂਮ, ਤੇ ਮਿੱਟੀ ਪਤਾ ਹੀ ਨਹੀਂ ਹੁਣ ਬਾਹਰੋਂ ਬਹੁਤ ਆਉਂਦੀ ਆ। ਬਾਹਰ ਮਿੱਟੀ ਪਾਈ ਆ ਨਾ, ਕੱਚੇ ਆ ਰਾਹ ਸਾਡੇ, ਉਹਦੇ ਨਾਲ ਪੈਰ ਜਦੋਂ ਵੀ ਆਪਾਂ ਅੰਦਰ ਜਾਂਦੇ ਨਾ, ਮਿੱਟੀ ਮਿੱਟੀ ਹੋ ਜਾਂਦੀ ਆ। ਤੇ ਇੱਧਰ ਬਾਥਰੂਮ ਵੀ ਆਪਾਂ ਚੰਗੀ ਤਰ੍ਹਾਂ ਨਾਲ ਸਾਰੇ ਧੋ ਦਿੱਤੇ ਆ। ਤੇ ਬਾਕੀ ਕੱਪੜੇ ਵਗੈਰਾ ਵੀ ਲਾਉਂਦੇ ਆ, ਆਪਾਂ ਲਾ ਲੈਣੇ ਆ, ਚੱਲ ਸੁੱਕ ਗਏ ਆ ਕਿਉਂਕਿ। ਤੇ ਸਮਰ ਹਜੇ ਸੁੱਤਾ ਹੀ ਆ। ਤੇ ਆਹ ਜੈਂਪਰ ਸੀਗਾ ਤਰਪਾਈ ਕਰਨ ਵਾਲਾ, ਪੂਰਾ ਕਰ ਲਿਆ ਇਹ, ਤੇ ਬਸ ਇਹ ਤੈਅ ਲਾ ਕੇ ਰੱਖ ਦਿੰਨੀ ਆ ਹੁਣ। ਕਿਸੇ ਦਾ ਹੀ ਸੀਗਾ ਚਾਚੀ ਹੁਣਾਂ ਦੇ ਇੱਧਰ। ਤੇ ਬਾਕੀ ਹੁਣ ਨਹਾਉਂਦੇ ਨਹੁੰਦੇ ਆ, ਬਸ ਸਾਰੇ ਕੰਮਾਂ ਤੋਂ ਆਪਾਂ ਵਿਹਲੇ ਹੋ ਗਏ। ਹੁਣ ਬਸ ਰੋਟੀ ਪਾਣੀ, ਚਾਹ ਚੂਹ ਜਿਹੜੀ ਆਪਾਂ ਮਤਲਬ ਬਣਾਉਣੇ ਆ ਪਕੌੜੇ ਪਕੂੜੇ, ਉਹਨਾਂ ਦੀ ਤਿਆਰੀ ਕਰਨੀ ਆ। ਕਿੰਨੇ ਟਾਕੇ ਲਾਏ ਪਾਪਾ? ਕਿੰਨੇ ਆ? ਓਏ ਵਾਓ, ਸਮਰ ਦੀਆਂ ਤਾਂ ਮੌਜਾਂ ਲੱਗ ਗਈਆਂ।
ਲਫਾਫਾ ਚੱਕ।
ਵਾਓ, ਲਿਫਾਫੇ 'ਚ ਹੀ ਪਾ ਲਓ ਪੁੱਤ ਸਾਰੇ, ਫਿਰ ਬਜਾਈ ਜਾਇਓ, ਲਿਫਾਫੇ 'ਚ ਪਾ ਕੇ ਰੱਖ ਲਓ।
ਕਿਹਦੇ ਆ ਇਹੋ?
ਮੇਰੇ ਆ।
ਕੌਣ ਲੈ ਕੇ ਆਇਆ?
ਪਾਪਾ ਨੇ ਨਇਆ।
ਕੇ ਪਾਪਾ ਜੀ thank you.
Thank you.
ਓ
ਬਿਨਾ।
ਮੈਂ ਦੇਖਿਆ ਕੱਲ ਦਾ ਇੱਦਾਂ ਹੀ ਕਰੀ ਜਾਂਦਾ, ਕੋਈ ਚੀਜ਼ ਖਾਂਦਾ ਹੈ ਨਾਲ।
ਨਹੀਂ, ਖੰਘ ਹੋ ਜਾਣੀ ਆ, ਖੰਘ ਹੋ ਜਾਣੀ ਪੁੱਤ।
ਹਾਂਜੀ ਜੀ, ਆਪਾਂ ਲੱਗ ਪਏ ਸੀਗੇ ਪਕੌੜੇ ਬਣਾਉਣ ਤੇ ਬਾਹਰ ਹੀ ਲੱਗ ਪਏ ਸੀਗੇ, ਕਿਉਂਕਿ ਫਿਰ ਅੰਦਰ ਖੜਿਆਂ ਨੂੰ ਵੀ ਟਾਈਮ ਲੱਗਣਾ, ਨਾਲੇ ਫਿਰ ਚੁੱਲ੍ਹੇ ਤੇ ਵਧੀਆ, ਨਾਲੇ ਅੱਗ ਉੱਗ ਬਲਦੀ ਆ। ਤੇ ਇੱਥੇ ਹੀ ਬਾਅਦ ਚੋਂ ਰੋਟੀ ਪਾਣੀ ਜਿਹੜਾ ਆਪਣਾ ਉਹ ਬਣਾ ਲਾਂਗੇ।
ਪਾਣੀ।
ਹਜੇ ਤਾਂ ਇਹਨਾਂ ਨੂੰ ਬਹੁਤ ਟਾਈਮ ਲੱਗ ਜਾਣਾ ਆ। ਤਿੰਨ ਸਾਢੇ ਤਿੰਨ ਹੋ ਗਏ ਹਨਾ? ਕਿੰਨੇ ਵੱਜ ਗਏ?
ਪਾਣੀ।
ਇੰਨਾ ਕੀ ਟਾਈਮ ਹੋ ਗਿਆ?
ਸਾਢੇ ਕੁ ਤਿੰਨ ਹੋ ਗਏ ਆ।
ਤਿੰਨ ਵੱਜ ਗਏ।
ਤਿੰਨ ਵੱਜ ਗਏ ਆ ਹਨਾ, ਫਿਰ ਮੈਂ ਢਾਈ ਵਜੇ ਲੱਗੀ ਸੀਗੀ।
ਚੱਲ ਆਇਆ ਪਾਣੀ ਤੇ ਮੈਂ ਸੱਟਾਂ ਦੇ ਕਿੱਦਾਂ ਲਵਾਈਆਂ ਆ। ਇਹਦੀ।
ਮੈਂ
ਤੇ ਹੁਣ ਪੈਸੇ ਆਉਣ ਲੱਗ ਪੈਣੇ, ਬਸ ਹੋ ਗਿਆ ਮੋਨੋਟਾਈਜ਼ ਚੈਨਲ।
ਸਮਰ ਕੀ ਆ ਅੱਜ?
ਗਾਲ ਕਾਲ।
ਕੀ ਹੈ ਚ?
ਗਾਲ।
ਹਾਂ,
ਕਾਰ।
ਤੇ ਲਾਈ ਦਵਾਂ ਕੜਾਹੀ ਹਜੇ ਹੈ।
ਕਾਲ
ਲਾ ਦੇ।
ਕਾਲ ਕਾਲ।
ਕਰ ਦੇਣਾ, ਉਹ ਕਰ ਦੇਣਾ ਸੀਗਾ। ਸਮਰ ਦੇਖ ਸਮਰ, ਤੇਰੇ ਤੇਰੇ ਕੰਮ ਦੀ ਚੀਜ਼ ਨਹੀਂ ਹੈਗੀ ਇਹ ਚ।
ਕੱਪ ਕੱਪ
ਕਿੰਨਾ ਨਿੱਕਾ ਡੱਬਾ ਹੋਣਾ ਰੋਟੀ ਵਾਲਾ ਵਿੱਚ।
ਕੀ ਆ ਜਾ।
ਇਹਦੇ ਲਈ ਲਿਆਂਦੇ ਨਹੀਂ ਪਟਾਕੇ ਜੇ।
ਹਾਂ, ਮੈਂ ਲਿਆ ਕੇ ਦਊਂਗਾ।
ਰੋਟੀ ਵਾਲਾ ਡੱਬਾ ਹੀ ਆ।
ਸਮਰ ਦੇ ਪਾਪਾ,
ਹੂੰ।
ਹਾਂ,
ਆਹ ਕਰਦੇ ਮਾੜਾ ਜਿਹਾ ਮਿਰਚਾਂ ਹਰੀਆਂ।
ਕਰ ਦੇਣਾ। ਹੂੰ ਸਮਰ ਬਾਓ।
ਆਹ ਕੀ ਆ?
ਪਿਛਲੀ ਵਾਰ ਵੀ ਹੈ ਨਾ ਆਹੀ ਮਿਲਿਆ ਸੀ।
ਨਹੀਂ।
ਉਹ ਹੋਰ ਸੀਗਾ, ਛੋਟਾ ਸੀ ਉਹ।
ਨਹੀਂ, ਫੇਰ ਵੀ ਹੈ ਡੱਬਾ ਤਾਂ ਰੋਟੀ ਵਾਲਾ ਸੀ, ਨਾਲ ਬੋਤਲ। ਇਹ ਲੈ, ਬੋਤਲ ਕਿੰਨੀ ਸੋਹਣੀ ਆ।
ਅਚਾਰ ਇੱਥੇ ਰੋਟੀ ਵਾਲਾ।
ਆ ਤੁਸੀਂ ਆ ਪੁਰਾਣੇ ਰਿਵਾਜ ਦੇ ਡੱਬੇ ਲੈ ਕੇ ਜਾਂਦੇ, ਏਦਾਂ ਦੀਆਂ ਡੱਬੇ ਲੈ ਕੇ ਜਾਈਦੇ ਹੁੰਦੇ ਕੰਮਾਂ ਤੇ।
ਲੈ ਜਾਇਆ ਕਰੂਗਾ ਹੁਣ ਇਹ।
ਮੈਂ ਨਹੀਂ ਲਿਜਾਣਾ।
ਇਹ ਵਧੀਆ।
ਵਧੀਆ ਮੰਮਾ, ਇਹ ਚ ਲੈ ਜਾ ਕਰੀ।
ਕੂਲੀ ਕੂਲੀਆਂ ਭੈਣ ਚੋ ਦਿੱਤੀਆਂ ਨਾ।
ਹੋਰ ਇਹ ਚ ਹੁਣ ਕੀ ਕੀ ਆ?
ਅੱਛਾ, ਜਿਹੜੀ ਉਦਾਂ ਚਮਚੇ।
ਰੋਟੀ ਨਹੀਂ ਰੱਖਣ ਨੂੰ ਹੈਗਾ ਨਾ, ਇਹਦੇ 'ਚ ਹੀ ਰੱਖ ਹੋਣੀ।
ਆ ਇਹਦੇ ਵਿੱਚ ਹੀ ਆ, ਇਹਦੇ ਵਿੱਚ ਹੀ ਰੋਟੀ ਆ, ਇਹਦੇ ਵਿੱਚ ਹੀ ਸਾਰਾ ਕੁਛ।
ਹਮ।
ਫੇਰ ਰੋਟੀਆਂ 'ਚ ਰੱਖ ਹੋ ਜੂ ਇੰਨੀ ਕੁ ਡੱਬੀ 'ਚ।
ਰੱਖ ਹੋਣੀ ਆ ਦੋ ਡੱਬੀਆਂ।
ਕੀ ਆ ਇਹ? ਤੇਰਾ ਕੰਮ ਦੀ ਥੋੜੀ ਆ ਇਹ।
ਆਪਾਂ ਕਿੱਥੇ ਚੱਲੇ? ਕਿੱਥੇ ਚੱਲੇ?
ਮੈਂ ਤੈਨੂੰ
ਆਹੋ, ਹਾਈ ਹੋਈ ਆ। ਕਿੱਥੇ ਚੱਲੇ ਆ?
ਉਹ ਦਾਦਾ ਲੱਗ ਗਿਆ।
ਕਿੱਥੇ ਚੱਲੇ ਆਪਾਂ?
ਹਾਂ,
ਇਹ ਚੈੱਕ ਕਰਨ ਕਿੱਥੇ?
ਦਾਦਾ ਲੱਗ ਗਿਆ।
ਸੱਟ ਲੱਗੀ ਆ? ਕਿਹਨੇ ਲਵਾਈ? ਕਿੱਦਾਂ ਡਿੱਗਿਆ ਸੀ?
ਮਾਨੇ ਨੇ ਮੈਂ ਤੱਕ ਪਾਇਆ।
ਆ ਵੀ ਡਿੱਗਿਆ ਤੂੰ। ਮਾਨੀ ਨੇ ਕਿੱਦਾਂ ਧੱਕਾ ਮਾਰਿਆ? ਮਾਨੀ ਤਾਂ ਹੈ ਵੀ ਨਹੀਂ ਜੀ। ਰਾਹ ਹੀ ਬੜਾ ਖਰਾਬ ਹੈ ਇੱਧਰ ਨੂੰ ਹੈ ਨਾ ਪੁੱਤ। ਸਮਰ ਜੇ ਕਰਨੀ ਆ
ਹੂੰ ਹੂੰ ਹੂੰ।
ਕਰਨੀ ਆ ਠੀਕ ਆ।
ਬਾਜੀ
ਅਸੀਂ ਆ ਗਏ ਸੀਗੇ।
ਆ ਗਈ ਸੀ।
ਆਇਆ ਮੈਂ ਪਹਿਲੀ ਵਾਰੀ ਆ ਇੱਥੇ ਬਾਬਾ ਕੁੜਾ ਜੀ ਦੇ, ਤੇ ਲੱਭਣ 'ਚ ਬਹੁਤ ਦਿੱਕਤ ਹੋ ਗਈ।
ਮੈਨੇ
ਮੁੰਡੇ ਨੂੰ ਵੀਡੀਓ ਕਾਲ ਕਰਕੇ ਪੁੱਛਿਆ ਪਹਿਲਾਂ। ਮੈਂ ਗਾਹਾਂ ਬਹੁਤ ਨਿਕਲ ਗਿਆ ਸੀ ਇੱਧਰ ਨੂੰ, ਇੱਧਰ ਨੂੰ ਨਿਕਲ ਗਿਆ ਕਾਫੀ ਦੂਰ ਤੱਕ। ਫੇਰ ਵਾਪਸ ਆ ਕੇ ਕਾਲ ਕੀਤੀ ਮੁੰਡੇ ਨੂੰ, ਫੇਰ ਉਹਨੇ ਦੱਸਿਆ, ਫੇਰ ਪਹੁੰਚਿਆ। ਚਲੋ ਜੀ। ਕਰੀਮ ਥੋੜੀ ਆ।
ਹੂੰ।
ਮਮਾ ਦੁੱਧ ਖਾਣਾ।
ਰੁਕ ਜਾਓ, ਪਹਿਲਾਂ ਜੈ ਕਰ ਲਈਏ। ਜੈ ਕਰੋ। ਲਾ ਦੋ ਕੁੰਡਾ, ਲਾ ਦੋ, ਲਾ ਦੋ। ਇਹ ਚਲੋ ਜੀ, ਆ ਜਾਓ।
ਆਤੰਕਵਾਦੀ ਚੱਲਣ ਲੱਗੀ।
ਚੱਲਣ।
ਲੱਗੀ ਚੱਲਣ।
ਉਹ ਰੱਖੀ ਤੂੰ ਟੇਢੀ ਜਿਹੀ ਉਹ ਆ।
ਉਧਰ ਨੂੰ ਕੀਤੀ ਪਹਿਲਾਂ ਭੈਣ ਇੱਥੇ ਆ ਗਈ ਸਾਲੀ।
ਸਾਰੇ ਪਟਾਕੇ ਯਾਰ ਖਾਣ ਤੇ ਸਾਰੀ ਵੀ ਹੈ ਔਰ ਉੱਤੇ ਉਹਨਾਂ ਨੂੰ ਸਾਰੀ ਵੀ ਹੈ।
ਔਰ ਕਾਕੂ ਗੁੰਡਾ।
ਚਾਕੂ ਦਾ।
ਹਵਾ ਭਰਨੀ ਇਹਦੀ ਹੱਲੇ।
ਮੰਮਾ।
ਔਰ ਉੜਨ ਲੱਗਾ। ਆਜਾ ਆਜਾ ਆਜਾ, ਡਾ ਦਈਏ। ਉਹਦੇ ਉੱਡਣ ਲੱਗਾ, ਉੱਡਣ। ਉਹ ਚੰਗਾ, ਉਹ ਚੰਗਾ, ਉੱਪਰ ਜਾਣਾ ਉੱਪਰ ਆ ਲੱਗਿਆ।
ਆਪੇ ਨਾ ਹੋ ਜਾਵੇ।
ਬਸ ਰੈਡੀ ਆ। ਕਿਆ ਕਿੱਥੇ ਜਾਂਦਾ ਇਹ? ਭਰ ਲੈਨੇ ਆ, ਭਰ ਲੈਨੇ। ਕਿੱਥੇ ਜਾਂਦਾ ਤੇ ਉਹਦੇ ਚੱਲਾ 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 ਚੱਲਾ, ਪੜ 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 ਪੜ।
ਇੱਧਰ ਦੀ ਆਏ ਚੱਲ ਗਿਆ।
ਓਰੇ ਚੱਲ ਗਿਆ।
ਕਿੱਥੇ ਚੱਲ ਗਿਆ?
ਤੇ ਚੱਲਣਾ।